ਮਾਰਨਿੰਗ ਜੀ।
ਗੋਡਾ ਮਾਰਨੀ ਇੱਥੇ ਰੱਖ ਐ ਦਾ।
ਤੁਸੀਂ
ਅੱਜ ਕਿੱਧਰ ਪਾ ਪਹਾੜੀ ਰਿੱਛ ਦਾ ਬਣਿਆ ਫਿਰਦਾ ਓਏ?
ਥਾਣੇ ਜਾ ਰਹੀ ਹਾਂ।
ਅੱਛਾ।
ਤੁਹਾਨੂੰ ਕਿੰਨੀ ਵਾਰੀ ਕਿਹਾ, ਤੁਸੀਂ ਬ੍ਰਸ਼ ਕਰਿਆ ਕਰੋ, ਦਾਤਨ ਨਾ ਕਰਿਆ ਕਰੋ।
ਉਹ ਭਾਈ ਮੈਥੋਂ ਨਹੀਂ ਉਹ ਝੱਗ ਜੀ ਹੁੰਦੀ ਹੈਗੀ, ਮੈਂ ਤਾਂ ਦੇਸੀ ਯੰਤਰ ਠੀਕ ਹੈ। ਹੈ
ਥੋੜਾ ਮੇਰੇ ਸਟੇਟਸ ਦਾ ਹੀ ਦੇਖ ਲਓ।
ਤੂੰ ਭੈਣ ਦਾ ਥਾਣੇ ਕੀ ਕਰਨ ਨਾਲ ਛੁੱਟੀਆਂ ਲੈਤੀਆਂ ਨੇ ਤੈਨੇ?
ਉਹ ਜਨਾਬ ਦਾ ਫੋਨ ਆਇਆ ਸੀ, ਅੱਧੇ ਘੰਟੇ ਦਾ ਜ਼ਰੂਰੀ ਕੰਮ ਆ।
ਭੈਣ ਕਢਾਵੇ ਤੇਰਾ ਜਨਾਬ ਖੜ ਕੇ ਇੱਥੇ, ਭੈਣ ਤੇਰਾ ਮੇਰਾ ਜਨਾਬ ਹੋ ਜੂ। ਠੰਡ ਹੋਈ ਪਈ ਐ ਹੈ, ਮੇਰਾ ਤੇਰੇ ਬਣਾਉ ਨਹੀਂ ਜੀ ਲੱਗਦਾਗਾ।
ਬਸ ਅੱਧੇ ਘੰਟੇ ਦਾ ਕੰਮ, ਫਿਰ ਆ ਗਈ ਮੈਂ। ਤੇ ਪਰਸੋਂ ਆਪਾਂ ਜਾ ਰਹੇ ਹਾਂ ਸ਼ਿਮਲੇ ਹਨੀਮੂਨ ਤੇ।
ਇਹ ਸ਼ਿਮਲੇ ਕੀ ਕਰ ਜਾਵੇਂਗੀ? ਮੇਰਾ ਵਾਲਾ ਸੁੱਖ ਨਾਲ ਇੱਥੇ ਹੀ ਸ਼ਿਮਲਾ ਬਣਿਆ ਪਿਆ ਹੈ। ਕਿੰਨੀ ਧੁੰਦ ਡਿੱਗਣ ਲੱਗ ਰਹੀ ਆ ਭੈਣ, ਮੀਂਹ ਵਾਂਗੂ।
ਨਹੀਂ, ਉੱਥੇ ਬਰਫ਼ ਪੈਂਦੀ ਹੈ, ਆਪਾਂ ਲੇਟਾਂਗੇ ਬਰਫ਼।
ਉਹ ਤੈਨੂੰ ਦੋ ਸਿੱਲੀਆਂ ਇੱਥੇ ਹੀ ਮੰਗਾ ਲੂੰ ਮੈਂ ਬਰਫ ਦੀਆਂ। ਉਹ ਤੀ ਲਿਟ ਲਈ ਜਿਹੜਾ ਲਿਟਣਾ ਹੋਇਆ।
ਸਾਰੇ ਜਾਂਦੇ ਆ ਹਨੀਮੂਨ ਤੇ।
ਇਹ ਹਨੀਮੂਨ ਕੀ ਹੁੰਦਾ? ਨਹੀਂ ਮੈਂ ਭੈਣ ਦਾ ਬਾਲੇ ਬੰਦੇ ਸੁਣਿਆ, ਕਹਿੰਦੇ ਹਨੀਮੂਨ ਹੁੰਦਾ ਕੋਈ, ਹਨੀਮੂਨ ਹੁੰਦਾ ਹੈ।
ਮੈਂ ਉੱਥੇ ਜਾ ਕੇ ਦੱਸਾਂਗੀ ਤੁਹਾਨੂੰ,
ਉਰੀ ਦੱਸਦੇ ਕੀ ਹੁੰਦਾ ਹੈ।
ਉੱਥੇ ਜਾ ਕੇ ਦੱਸਾਂ।
ਅੱਛਾ,
ਚਾਹ ਲੈ ਕੇ ਆਵਾਂ ਜੀ ਤੁਹਾਨੂੰ?
ਮੈਂ ਨਹੀਂ ਪੀਣੀ, ਆਪਦੇ ਜੀਜੇ ਨੂੰ ਲਿਆ ਦੇ।
ਚੀਜ਼ਾਂ ਤਾਂ ਪੀਂਦਾ ਨਹੀਂ ਜੀ।
ਕਿਆ ਮੇਰੇ ਵਾਸਤੇ ਲਿਆ ਦੇ ਚਾਹ?
ਲਿਆ ਦੂੰਗਾ, ਤੇਰੇ ਵਾਸਤੇ ਲਿਆ ਦੂੰ। ਤੁਹਾਨੂੰ ਲਿਆਵਾਂ ਜੀ?
ਮੈਂ ਨਹੀਂ ਪੀਣੀ ਚਾਹ।
ਪੈਸੇ ਪੂਸੇ ਨਹੀਂ ਚਾਹੀਦੇ ਹੈ?
ਦੇ ਦੇ ਥੋੜੀ ਜਿਹੀ।
ਭੈਣ ਨੂੰ ਤੇਰੀ ਨੂੰ
ਬੂਟ ਕੱਡੇ ਕੱਢਣੇ ਜੀ ਜੰਮਦਾ ਏ।
ਤੈਂ ਮੇਰਾ ਸਾਲ ਕਿਹੜਾ ਸਿਰ 'ਚ ਮਾਰਨ ਨੇ ਬੂਟ ਹੈ? ਜਾਣ ਜਾਣ ਪੰਗੇ ਲਈ ਇਹਨਾਂ ਦੀ ਮਾਂ ਨਾਲ।
ਮੈਂ ਕੀ ਕਿਹਾ ਇਹਨੂੰ?
ਉਹ ਤੂੰ ਜਾਣਦੇ ਓ, ਜਾਣ ਦੇ।
ਸਵੇਰ ਤੋਂ ਤੰਗ ਕਰ ਰਿਹਾ।
ਮੈਂ ਤੈਨੂੰ ਜਿੰਨਾ ਭੋਲਾ ਜਿਹਾ ਸਮਝ, ਤੂੰ ਤਾਂ ਐਡਾ ਹੈ ਨਹੀਂ।